ਕਈ ਵੀਰਾਂ ਨੇ ਕਿਹਾ ਵੀ Satish ਜੀ, ਤੁਸੀਂ ਵਜ਼ਨ ਕਿਵੇਂ ਘਟਾਇਆ, ਇਹ ਤੇ ਫੁੱਲ ਵੀਡੀਓ ਬਣਾ ਕੇ ਦੱਸਿਓ ਜਰਾ। ਦੇਖੋ, ਮੇਰਾ ਵਜ਼ਨ ਤੁਸੀਂ ਸਾਰਿਆਂ ਨੇ ਦੇਖਿਆ, ਇੱਕ ਕੁਇੰਟਲ ਪੰਦਰਾਂ ਕਿਲੋ ਵਜ਼ਨ ਸੀ ਮੇਰਾ। ਇੱਕ ਕੁਇੰਟਲ ਪੰਦਰਾਂ ਕਿਲੋ ਵਜ਼ਨ ਮੇਰਾ ਅੱਜ ਦਾ ਨਹੀਂ ਸੀ, ਤਕਰੀਬਨ ਛੇ ਸੱਤ ਸਾਲ ਤੋਂ ਸੀ। ਤੇ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਦਵਾਈਆਂ ਨਾਲ ਨਹੀਂ ਕੰਟਰੋਲ ਕਰ ਸਕਦੇ, ਕਿਸੇ ਨਾਲ ਨਹੀਂ ਕੰਟਰੋਲ ਕਰ ਸਕਦੇ, ਸਾਡੀ ਇੱਛਾ ਸ਼ਕਤੀ ਹੈ। ਦੇਖੋ, ਮੇਰਾ ਖਾਣਾ ਕੀ ਸੀਗਾ। ਮੈਂ ਸਵੇਰ ਘਰੇ ਪਾਣੀ ਦਾ ਗਲਾਸ, ਡੇਢ ਗਲਾਸ ਪੀ ਕੇ ਫਿੱਕੀ ਚਾਹ ਪੀਣੀ ਹੈ। ਫਿੱਕੀ ਚਾਹ ਨਾਲ ਨੂੰ ਨਮਕੀਨ ਬਿਸਕੁਟ ਖਾ ਕੇ ਚੰਡੀਗੜ੍ਹ ਨੂੰ ਚੱਲ ਪੈਣਾ। ਇੱਥੇ ਆਫਿਸ ਆ ਕੇ ਇੱਥੇ ਆਫਿਸ ਆ ਕੇ ਦੋ ਫੁਲਕੇ ਤਾਜ਼ੇ, ਇੱਥੇ ਨੇਪਾਲੀ ਰੱਖੇ ਹੋਏ, ਉਹਨੇ ਦੋ ਫੁਲਕੇ ਅਣਚੋਪੜੇ, ਨਾਲ ਨੂੰ ਥੋੜੀ ਜਿਹੀ ਕੋਈ ਸਬਜ਼ੀ, ਉਹ ਖਾ ਕੇ ਉਸ ਤੋਂ ਬਾਅਦ ਚ ਦੁਪਹਿਰੇ ਹਫ਼ਤੇ 'ਚ ਦੋ ਵਾਰ ਜੂਸ ਪੀਣਾ, ਉਹ ਵੀ ਬਿਨਾ ਮਿੱਠਾ, ਬਿਨਾ ਬਰਫ਼ ਤੋਂ, ਬਿਨਾ ਨਮਕ ਤੋਂ, ਸਿੰਪਲ ਮੌਸਮੀ ਦਾ ਜੂਸ। ਸ਼ਾਮ ਨੂੰ ਦੋ ਫੁਲਕੇ ਫੇਰ ਮਿਲਦੇ ਹੀ ਦੋ ਸੀ ਘਰੇ ਵੀ। ਮੈਂ ਕਿਹਾ ਵਾ ਸੀ ਵੀ ਦੋ ਰੋਟੀਆਂ ਤੋਂ ਵੱਧ ਮੰਗਾ ਵੀ ਦੇਣਾ ਨਹੀਂ। ਇਸ ਗੱਲ ਨੂੰ ਚਾਰ ਮਹੀਨੇ ਹੋ ਗਏ, ਮੈਨੂੰ ਨਹੀਂ ਸੀ ਪਤਾ ਵਜ਼ਨ ਇੰਨਾ ਘਟ ਗਿਆ। ਮੇਰੇ ਇੱਕ ਦੋਸਤ ਨੇ ਕਿਹਾ, ਕਹਿੰਦਾ ਸਲਿਮ ਹੋ ਗਏ ਤੁਸੀਂ ਅੱਗੇ ਨਾਲੋਂ, ਕਹਿੰਦਾ ਵੀ ਵਜ਼ਨ ਦੇ ਜੋਖੋ। ਜਦ ਦੇਖਿਆ ਜੀ ਇੱਕ ਕੁਇੰਟਲ ਪੰਦਰਾਂ ਕਿਲੋ ਤੋਂ ਪਚਾਨਵੇਂ ਕਿਲੋ। ਦੋ ਫੁਲਕੇ ਸਵੇਰੇ, ਦੋ ਫੁਲਕੇ ਸ਼ਾਮ ਨੂੰ, ਦਿਨ 'ਚ ਖਾਣੀ ਹੈ ਸਿਰਫ ਹਵਾ। ਹਵਾ ਖਾ ਸਕਦੇ ਹੋ ਨਾ ਜੇ, ਫੇਰ ਵਜਨ ਘਟਦਾ। ਜੇ ਸਾਰੀ ਦਿਹਾੜੀ ਮਿੱਠਾ ਤਾਂ ਟੋਟਲ ਬੰਦ ਹੈ, ਮੇਰਾ ਅੱਜ ਮਿੱਠਾ ਟੋਟਲ ਬੰਦ ਹੈ। ਜੇ ਤੁਸੀਂ ਸਾਰੀ ਦਿਹਾੜੀ ਖਾਣਾ ਤਾਂ ਅਲਸੂ ਪਲਸੂ ਹੈ, ਮਠਿਆਈ ਵੀ ਖਾਣੀ ਹੈ, ਸਭ ਕੁਝ ਚੱਕਣਾ ਹੈ, ਫੇਰ ਤੁਹਾਡਾ ਵਜ਼ਨ ਨਹੀਂ ਘਟਦਾ। ਮੇਰੇ ਇੱਥੇ ਕਿੰਨਾ ਮਾਸ ਹੁੰਦਾ ਸੀ, ਸਭ ਉੱਡ ਗਿਆ। ਕਿਉਂ ਉੜਿਆ? ਕਿਉਂਕਿ ਜਦੋਂ ਜਿਹੜੀ ਅਸੀਂ ਘੱਟ ਕਰ ਦਿੰਦੇ ਹਾਂ ਖੁਰਾਕ, ਜਿਹੜੀ ਸਾਡੇ 'ਚ ਵਸਾ ਆਏ ਅੰਦਰ ਚਰਬੀ, ਜਿਹੜੀ ਪਹਿਲਾਂ ਦੀ ਸਾਲਾਂ ਦੀ ਐਡੀ ਮੋਟੀ ਜਮ੍ਹਾਂ ਹੋਈ ਪਈ ਹੈ, ਉਹ ਖੁਰਨੀ ਸ਼ੁਰੂ ਹੋ ਜਾਂਦੀ ਹੈ। ਸਾਡੇ ਸਰੀਰ ਨੂੰ ਜਿਹੜੀ ਤਾਕਤ ਦੀ ਲੋੜ ਹੈ, ਉਹ ਸਾਡੀ ਜਿਹੜੀ ਚਰਬੀ ਆ ਉਹਦੇ ਤੋਂ ਜਾਣੀ ਸ਼ੁਰੂ ਹੋ ਜਾਂਦੀ ਹੈ। ਇੰਨਾ ਇੰਨਾ ਗਲਾ ਲਮਕਦਾ ਹੁੰਦਾ ਸੀ ਮੇਰਾ, ਅੱਜ ਦੇਖ ਲਓ, ਬਿਲਕੁਲ ਪਤਾ ਲੱਗਦਾ ਵੀ ਹਾਂ ਵਜ਼ਨ ਘਟਾਇਆ। ਇਸ ਲਈ ਮਿੱਠਾ ਟੋਟਲ ਬੰਦ, ਰੋਟੀਆਂ ਦੋ ਸਵੇਰੇ, ਦੋ ਸ਼ਾਮ ਨੂੰ, ਦੁਪਹਿਰੇ ਹਫ਼ਤੇ 'ਚ ਦੋ ਵਾਰੀ ਜੂਸ ਪੀ ਲਓ। ਪਰ ਜੇ ਵਜ਼ਨ ਤੁਹਾਡਾ ਜ਼ਿਆਦਾ ਹੈ, ਜੇ ਉਹੀ ਸੱਤਰ ਤੋਂ ਘਟਾਉਣਾ ਚਾਹੁੰਦੇ ਹੋ, ਉਹਦੀ ਕੋਈ ਲੋੜ ਨਹੀਂ। ਜੇ ਹੁਣ ਕੁਇੰਟਲ ਤੇ ਫਿਰਦੇ ਹੋ, ਸਵਾ ਕੁਇੰਟਲ ਤੇ ਫਿਰਦੇ ਹੋ, ਉਹ ਬਹੁਤ ਲੋੜ ਹੈ ਸਰੀਰ ਨੂੰ ਵਜ਼ਨ ਘਟਾਉਣ ਦੀ। ਇਸ ਲਈ ਮੇਰਾ ਤਾਂ ਕੁਦਰਤੀ ਘਟ ਗਿਆ ਜਦੋਂ ਇੱਕ ਹਿੰਡ ਜਿਹੀ ਕਰ ਲਈ ਵੀ ਆਪਾਂ ਖਾਣਾ ਹੀ ਕੁਝ ਨਹੀਂ ਹੈਗਾ, ਹਵਾ ਖਾਣੀ ਹੈ ਇਕੱਲੀ। ਜੇ ਤੁਸੀਂ ਹਵਾ ਖਾ ਸਕਦੇ ਹੋ, ਦੋ ਰੋਟੀਆਂ ਸਵੇਰੇ, ਦੋ ਸ਼ਾਮ ਨੂੰ, ਦਿਨ 'ਚ ਹਵਾ, ਤਾਂ ਵਜ਼ਨ ਘਟ ਜਾਂਦਾ, ਕੋਈ ਵੱਡੀ ਗੱਲ ਨਹੀਂ, ਕਿਸੇ ਦਵਾਈ ਦੀ ਲੋੜ ਨਹੀਂ।